ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਵੱਲੋਂ ਮੀਡੀਆ ਵਿੱਚ ਇਹ ਚਰਚਾ ਚੱਲ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਪੰਜਾਬ ਸਰਕਾਰ ਨੂੰ ਗੁਰਦੁਆਰਾ ਸਾਹਿਬਾਨ ਵਿਖੇ ਧਾਰਮਿਕ ਸਮਾਗਮ ਕਰਨ ਤੋਂ ਰੋਕ ਦਿੱਤਾ ਗਿਆ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਕਾਰਜ ਆ, ਉਹ ਮਰਿਆਦਾ ਦਾ ਖਿਆਲ ਰੱਖਣਾ ਹੈ। ਮੈਂ ਇੱਕ ਉਦਾਹਰਨ ਦੇ ਰਿਹਾ ਪੰਜਾਬ ਸਰਕਾਰ ਦੀ। ਇਹਨਾਂ ਨੇ ਸ਼੍ਰੀਨਗਰ ਵਿਖੇ ਸਮਾਗਮ ਕੀਤਾ ਸੀ, ਜਿਸ ਵਿੱਚ ਸਰਦਾਰ ਹਰਜੋਤ ਸਿੰਘ ਜੀ ਬੈਂਸ ਵੀ ਸ਼ਾਮਲ ਸੀ। ਉਸ ਸਮਾਗਮ ਵਿੱਚ ਮਰਿਆਦਾ ਦੀ ਉਲੰਘਣਾ ਹੋਈ, ਮਰਿਆਦਾ ਦਾ ਘਾਣ ਹੋਇਆ, ਜਿਸ ਦੇ ਆਧਾਰ ਪਰ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਉਹ ਸਰਕਾਰੀ ਜਿਹੜੇ ਸਮਾਗਮ ਕੀਤੇ ਜਾ ਰਹੇ ਨੇ ਗੁਰਦੁਆਰਾ ਸਾਹਿਬਾਨ ਵਿਖੇ, ਉਹ ਰੋਕ ਦੇਣ, ਕਿਉਂਕਿ ਸਰਕਾਰ ਦਾ ਕਾਰਜ ਜਿਹੜਾ ਖੇਤਰ ਆ, ਉਹ ਹੈਗਾ ਵਿਕਾਸ ਕਰਨਾ। ਹਾਂ, ਸਰਕਾਰ ਦਾ ਫਰਜ਼ ਬਣਦਾ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂ ਜਿੱਥੇ ਜਿੱਥੇ ਵੀ ਸਮਾਗਮ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਜਾ ਰਹੇ ਨੇ, ਉੱਥੋਂ ਦੀਆਂ ਸੜਕਾਂ ਦਾ ਵਿਕਾਸ ਕਰੇ, ਉੱਥੋਂ ਦੇ ਸੰਗਤਾਂ ਲਈ ਰਿਹਾਇਸ਼ ਦਾ ਪ੍ਰਬੰਧ ਕਰੇ, ਸੰਗਤਾਂ ਲਈ ਪਾਰਕਿੰਗ ਦਾ ਪ੍ਰਬੰਧ ਕਰੇ, ਸੰਗਤਾਂ ਲਈ ਬਾਥਰੂਮ, ਟਾਇਲਟ ਦਾ ਪ੍ਰਬੰਧ ਕਰੇ। ਇਹ ਸਰਕਾਰ ਦੇ ਕਾਰਜ ਨੇ, ਕਿਉਂਕਿ ਸਰਕਾਰ ਦੇ ਕਾਰਜ ਜਿਹੜੇ ਉਹ ਸਰਕਾਰ ਨੂੰ ਕਰਨੇ ਚਾਹੀਦੇ। ਸ਼੍ਰੋਮਣੀ ਕਮੇਟੀ ਦਾ ਕਾਰਜ ਜਿਹੜਾ ਉਹ ਮਰਿਆਦਾ ਦਾ। ਸ਼੍ਰੋਮਣੀ ਕਮੇਟੀ ਜਿਹੜੀ ਆ, ਉਹ ਕੇਵਲ ਪੰਥ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਜਿਹੜੀਆਂ ਪੰਥਕ ਸੰਸਥਾਵਾਂ ਨੇ, ਕੇਵਲ ਉਹਨਾਂ ਨੂੰ ਇਜਾਜ਼ਤ ਦਿੱਤੀ ਆ ਪ੍ਰੋਗਰਾਮ ਕਰਨ ਦੀ। ਸਰਕਾਰ ਦੇ ਕਾਰਜ ਜਿਹੜੇ ਉਹ ਸਰਕਾਰ ਦੇ ਕਾਰਜਾਂ 'ਚ ਜਦੋਂ ਕੋਈ ਉਲੰਘਣਾ ਹੋ ਜਾਂਦੀ ਆ, ਤਾਂ ਫਿਰ ਸਾਰੇ ਟਾਰਗੇਟ ਹੁੰਦੇ ਆ ਕਿ ਮਰਿਆਦਾ ਦੀ ਉਲੰਘਣਾ ਕਿਉਂ ਹੋਈ, ਕਿੱਦਾਂ ਹੋਈ। ਅਸੀਂ ਸਰਕਾਰ ਨੂੰ, ਮੈਂ ਸ਼੍ਰੋਮਣੀ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ, ਜ਼ਿੰਮੇਵਾਰ ਸੇਵਾਦਾਰ ਹੋਣ ਦੇ ਨਾਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਅੜੀ ਨਾ ਕਰੇ। ਉਹ ਕੇਵਲ ਤੇ ਕੇਵਲ ਆਪਣੇ ਜਿਹੜੇ ਉਹਨਾਂ ਦੇ ਅਧਿਕਾਰ ਖੇਤਰ ਦੇ ਕਾਰਜ ਨੇ, ਜਿੱਦਾਂ ਵਿਕਾਸ ਦਾ ਕਾਰਜ ਆ, ਜਿਸ ਤਰ੍ਹਾਂ ਹੁਣ ਅਨੰਦਪੁਰ ਸਾਹਿਬ ਸਮਾਗਮ ਹੋ ਰਹੇ ਨੇ, ਉੱਥੋਂ ਦੀਆਂ ਸੜਕਾਂ ਟੁੱਟੀਆਂ ਨੇ, ਉੱਥੋਂ ਦੀਆਂ ਜਿਹੜੇ ਸੀਵਰੇਜ ਬਲੌਕ ਚੱਲਣ ਡਏ ਨੇ, ਉੱਥੋਂ ਦੀ ਸੰਗਤਾਂ ਜਿਹੜੀ ਸਾਨੂੰ ਉਲਾਂਭਾ ਦਿੰਦੀਆਂ ਜਦੋਂ ਜਾਂਦੇ ਆ, ਉੱਥੋਂ ਦੇ ਜਿਹੜੇ ਹਾਈਵੇ ਨੇ ਉਹਨਾਂ ਦੀ ਮੁਰੰਮਤ ਕਰੇ, ਜਿਹੜੀਆਂ ਆਉਣ ਵਾਲੀਆਂ ਸੜਕਾਂ ਨੇ ਅਨੰਦਪੁਰ ਸਾਹਿਬ ਦੀਆਂ। ਹੁਣ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਜਿਹੜੇ ਕਿਲ੍ਹਾ ਆਨੰਦਗੜ੍ਹ ਵਾਲੇ ਆ, ਜਿਹੜੀ ਗੜ੍ਹਸ਼ੰਕਰ ਤੋਂ ਸੜਕ ਜਾਂਦੀ ਉਹ ਬਣਾਉਂਦਾ ਹੀ ਆ। ਇਹ ਕਾਰਜ ਜਿਹੜੇ ਸਰਕਾਰ ਦੇ ਆ, ਸਰਕਾਰ ਨੂੰ ਇਹ ਕਾਰਜ ਕਰਨੇ ਚਾਹੀਦੇ, ਨਾ ਕਿ ਮਰਿਆਦਾ ਵਿੱਚ ਦਖਲਅੰਦਾਜ਼ੀ ਕਰਨੀ ਚਾਹੀਦੀ ਆ। ਸਰਕਾਰ ਆਪਣੇ ਵਿਕਾਸ ਦੇ ਕਾਰਜ ਕਰੇ, ਤਾਂ ਜੋ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਕਾਰਜ ਕੀਤੇ ਜਾ ਰਹੇ ਨੇ ਜਾਂ ਸਮਾਗਮ ਕੀਤੇ ਜਾ ਰਹੇ ਨੇ, ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹਨਾਂ ਸਮਾਗਮਾਂ 'ਚ ਸ਼ਾਮਲ ਹੋਵੇ, ਚਾਹੇ ਉਹ ਕਿਸੇ ਵੀ ਗੁਰਦੁਆਰਾ ਸਾਹਿਬ 'ਚ ਆ। ਹੁਣ ਬਾਬਾ ਬਕਾਲਾ ਸਾਹਿਬ ਪ੍ਰੋਗਰਾਮ ਚੱਲ ਰਿਹਾ, ਅੱਜ ਵੀ ਚੱਲ ਰਿਹਾ, ਕੱਲ੍ਹ ਵੀ ਚੱਲਣਾ। ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹਨਾਂ 'ਚ ਸ਼ਾਮਲ ਹੋਵੋ। ਫਿਰ ਕੇਸਗੜ੍ਹ ਸਾਹਿਬ ਸਮਾਗਮ ਚੱਲਣੇ ਨੇ, ਉਹਨਾਂ 'ਚ ਸ਼ਾਮਲ ਹੋਵੋ, ਕਿਉਂਕਿ ਸਰਕਾਰ ਦਾ ਹੀ ਉਹ ਸ਼ਾਮਲ ਹੋ ਗਏ, ਹੀ ਸਵਾਗਤ ਕਰਾਂਗੇ। ਪਰ ਜੇ ਸਰਕਾਰ ਕਹੇ ਕਿ ਅਸੀਂ ਗੁਰਦੁਆਰਾ ਸਾਹਿਬਾਨ ਵਿਖੇ ਮਰਿਆਦਾ ਦੀ ਉਲੰਘਣਾ ਕਰਨੀ ਹੈ, ਤੇ ਇਹ ਬਿਲਕੁਲ ਕਦਾਚਿਤ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਮੈਂ ਹੱਥ ਜੋੜ ਕੇ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਸਮਾਗਮ, ਗੁਰਮਤਿ ਸਮਾਗਮ ਕੀਤੇ ਜਾ ਰਹੇ ਆ, ਉਹਨਾਂ 'ਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।